ਪਿਆਜ਼ ਗਰੀਬ ਦੀ ਕਸਤੂਰੀ ਹੈ, ਕਫ ਦਾ ਤਾਂ ਵੈਰੀ ਹੈ, ਦਮੇ ਤੇ ਕਫ ਲਈ ਤੇ ਪਰਮਾਣੂ ਬੰਬ ਹੈ।
ਹਾਂ।
ਪਿਆਜ਼ ਦੀ ਇੱਕ ਸਾਇੰਸ ਹੈ, ਬਹੁਤ ਸ਼ਾਨਦਾਰ ਸਾਇੰਸ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸੀ, ਲੇਕਿਨ ਅੱਗੇ ਅਸੀਂ ਮਾਡਰਨ ਹੋ ਗਏ ਤੇ ਅਸੀਂ ਬਜ਼ੁਰਗਾਂ ਨੂੰ ਪਾਸੇ ਕਰਤਾ। ਉਹੀ ਪਿਆਜ਼ ਤੁਹਾਡੇ ਲਈ ਦਵਾਈ ਹੈ, ਉਹੀ ਪਿਆਜ਼ ਤੁਹਾਡੇ ਲਈ ਜ਼ਹਿਰ ਹੈ।
ਕਿਵੇਂ?
ਅਗਰ ਤਾਂ ਉਹ ਮੁੱਕੀ ਮਾਰ ਕੇ ਭੰਨ ਲਿਆ ਤਾਂ ਦਵਾਈ ਹੈ, ਅਗਰ ਚਾਕੂ ਨਾਲ ਕੱਟ ਲਿਆ ਤਾਂ ਉਹ ਜ਼ਹਿਰ ਹੈ।
ਓਕੇ। ਫਿਰ ਅੱਜ ਕੱਲ੍ਹ ਤਾਂ ਜ਼ਹਿਰ ਹੀ ਖਾਂਦੇ ਆ ਲੋਕ।
ਨੈਚੁਰਲੀ ਉਹਦੇ ਅੰਦਰਲੀ ਹੁਣ ਜ਼ਹਿਰ ਹੈ ਕਿਹੜੀ ਚੀਜ਼?
ਜੀ।
ਪਿਆਜ਼ ਦਾ ਜਿਹੜਾ ਅੰਦਰਲਾ ਹਿੱਸਾ ਹੈ, ਹੁਣ ਧਿਆਨ, ਪਿਆਜ਼ ਦਾ ਜਿਹੜਾ ਅੰਦਰ ਦਾ ਹਿੱਸਾ ਹੈ ਨਾ, ਬਹੁਤ ਡੀਪ ਜਿਹੜਾ ਸੈਂਟਰ 'ਚ ਹਿੱਸਾ ਹੁੰਦਾ, ਉਹ ਅਲਸਰ ਵਾਸਤੇ ਤੇ ਹਾਰਟ ਵਾਸਤੇ ਵਰਦਾਨ ਹੈ, ਅੰਦਰ ਜਿੰਨਾ ਮਰਜ਼ੀ ਅਲਸਰ ਹੋਵੇ।
ਹਾਂ। ਹੂੰ ਹੂੰ।
ਪਲੱਸ 1 ਗ੍ਰਾਮ ਪਿਆਜ਼ ਜਿਹੜਾ ਬੰਦਾ ਰੋਜ਼ ਖਾਂਦਾ, ਉਹ ਨਾਰਮਲ ਬਾਡੀ ਸਟਰਕਚਰ ਨਾਲੋਂ ਉਹਦੀ ਹੱਡੀ 17% ਜ਼ਿਆਦਾ ਮਜ਼ਬੂਤ ਹੋਏਗੀ, ਜਿਹੜਾ ਨਹੀਂ ਖਾਂਦਾ ਉਹਦੇ ਨਾਲੋਂ ਜ਼ਿਆਦਾ।
ਹਾਂਜੀ।
1 ਗ੍ਰਾਮ, ਤੇ ਆਪਾਂ ਤਾਂ 5 ਗ੍ਰਾਮ ਪਿਆਜ਼ ਵੈਸੇ ਖਾ ਜਾਂਦੇ, ਪਰ ਉਹ 5 ਤੋਂ 10 ਗ੍ਰਾਮ ਜਿਹੜਾ ਬੰਦਾ ਖਾਣ ਦਾ ਸ਼ੌਕੀਨ ਖਾਂਦਾ, ਠੀਕ ਹੈ।
ਹੂੰ ਹੂੰ, ਬਿਲਕੁਲ।
ਉਹਦੀ ਅੰਦਰ ਦੀ ਜਿਹੜੀ ਜਿੱਥੇ ਹੁਣ ਅੰਦਰ ਦੀ ਅੰਦਰ ਤੱਕ ਜਦੋਂ ਪਿਆਜ਼ ਆਣਾ ਨਾ, ਉਹਦੇ ਅੰਦਰ ਲੇਅਰ ਦਿੱਤੀਆਂ ਝਿੱਲੀਆਂ,
ਜੁੱਤੀਆਂ, ਬਿਲਕੁਲ।
ਉਹ ਝਿੱਲੀ ਨਹੀਂ ਤੁਸੀਂ ਖਾਣੀ। ਮੈਂ ਅੱਜ ਕਿਹਾ ਕਿ ਸਵਿਟਜ਼ਰਲੈਂਡ ਦੀ ਰਿਸਰਚ ਹੈ, ਨੀਦਰਲੈਂਡ ਦੀ ਰਿਸਰਚ ਹੈ, ਆਪਾਂ ਇਹ ਬੋਲ ਰਹੇ ਹਾਂ। ਹੋ ਸਕਦਾ ਕਿ ਹੁਣ ਮੈਂ ਸਵਿਟਜ਼ਰਲੈਂਡ ਜਾਂ ਨੀਦਰਲੈਂਡ ਦਾ ਨਾਮ ਲੈਤਾ ਤੇ ਸੁਣਨ ਵਾਲੇ ਥੋੜ੍ਹੇ ਜ਼ਿਆਦਾ ਕੰਨ ਖੋਲ ਕੇ ਸੁਣਨ।
ਹੂੰ।
ਸਾਨੂੰ ਗੋਰੇ ਪਸੰਦ ਹੈ, ਠੀਕ ਹੈ, ਗੋਰੇ ਦੀ ਰਿਸਰਚ ਪਸੰਦ ਹੈ।
ਹਾਂ।
ਤੇ ਇਹ ਕਿਹਾ ਹੁੰਦਾ ਸਾਡੇ ਬਾਪੂ ਨੇ ਕਿਹਾ ਸੀ, ਸਾਡੇ ਵੈਦ ਨੇ ਕਿਹਾ ਸੀ, ਇਹਨੇ ਯਕੀਨ ਨਹੀਂ ਕਰਨਾ।